ਫੋਨ ਹੀ ਚੱਕਣੋਂ ਗਿਆ, ਅਜੇ ਤਾਂ ਲਾਵਾਂ ਨਹੀਂ ਹੋਈਆਂ, ਐਡੀ ਆਕੜ ਹੋਣੀ ਹੋ ਗਈ।
ਘਰ ਵਾਲਾ ਫੋਨ ਨਹੀਂ ਚੱਕਦਾ।
ਦੱਸ, ਘਰ ਵਾਲਾ ਮੇਰਾ ਫੋਨ ਨਹੀਂ ਚੱਕਦਾ।
ਹਾਏ, ਇੰਨੀ ਬੇਇੱਜ਼ਤੀ ਆ।
ਹਾਏ ਹਾਏ।
ਖਾਣੀ ਪੈਣੀ ਭਾ। ਬਾਹਰ ਬਲੌਗ ਕਰਦੇ ਇਕਵੰਜਾ ਹਜ਼ਾਰ ਰੁਪਿਆ।
ਆ ਲੈ ਤੇ ਤਾਂ ਖੜਾ ਇਕਵੰਜਾ ਹਜ਼ਾਰ ਤਾਂ ਉਹਨੇ ਉਹਨੇ ਕਹਿਣਾ ਮੈਂ ਨੰਗੇ ਪੈਰੀ ਚੱਲ ਜਾਣਾ ਵਾ, ਤੁਸੀਂ ਰਹਿਣ ਦੇ ਜੁੱਤੀਆਂ ਵੇਖੋ।
ਜੁੱਤੀ ਚੱਕ ਲੈਣੀ ਭਾਜੀ ਦੀ। ਕਿੰਨੇ ਪੈਸੇ ਦੱਸੋ, ਕਿੰਨੇ ਲੱਗੇ? ਜੁੱਤੀ ਵਿਖਾ ਭਾਜੀ, ਜੁੱਤੀ ਵਿਖਾ ਕਿਹੜੀ ਆ?
Sanover Bal ਭਾਜੀ, ਵੈਰੀ ਨਾਈਸ ਸਾਹਿਬ ਨਾ।
ਸਹੀ ਲੱਗਦੇ ਇੱਥੇ ਤਾਂ ਹੱਥ ਆਈ ਜਾਂਦਾ, ਅੰਗੂਠਾ ਆਈ ਜਾਂਦਾ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਲਓ ਜੀ, ਅੱਜ ਦਾ ਵਲੌਗ ਤੁਹਾਨੂੰ ਪਤਾ ਕੱਲ ਨੂੰ ਫਾਈਨਲ ਡੇ ਵਿਆਹ ਦਾ। ਸੋ ਅੱਜ ਚੱਲੇ ਪੈਲਸ, ਸਾਰਾ ਸਮਾਨ ਲੈ ਕੇ, ਤਾਮਾ ਜਾਮਾ ਸਾਰਾ ਲੈ ਕੇ।
ਕੱਲ ਸਨੋਵਰ ਦੇ ਵੀ ਨਹੀਂ ਵਲੌਗ ਪੈਣੇ, ਅੱਜ ਹੀ ਪੈਣੇ ਜਿਹੜੇ ਪੈਣੇ ਜਾਂ ਕੱਲ ਨੂੰ ਪੈਣੇ ਆ।
ਵਾਹ, ਕੱਲ ਨੂੰ ਕੱਲ ਨੂੰ ਪੈਣੇ ਨਹੀਂ, ਬਾਅਦ ਚੋਂ ਆਪਣੇ ਪੈਂਦੇ ਰਹਿਣੇ ਵਲੌਗ।
ਹਾਂ,
ਹਾਂ, ਫਿਰ ਕਹਾਂ ਤੇਰਾ ਵਿਆਹ ਸ਼ੁਰੂ ਕਰ ਦੇਣਾ। ਤਾਰੇ ਦਾ ਵਿਆਹ ਸ਼ੁਰੂ ਆ ਬਾਈ, ਤੁਹਾਨੂੰ ਦੱਸਤਾ। ਬਸ ਇਸ ਤੋਂ ਬਾਅਦ ਤਾਰੇ ਦੀ ਵਾਰੀ ਆ।
ਇਹ ਨਹੀਂ ਪਤਾ ਕਿ ਕਿਹੜੇ ਸਾਲ ਸ਼ੁਰੂ ਆ। ਉਹਨੇ ਆਖਿਆ ਸ਼ੁਰੂ ਕਰੋ ਤੈਨੂੰ ਅੰਗੂਰ ਖਾਣ ਦੇ।
ਹਾਂ, ਇਹ ਨਹੀਂ ਹੈਗਾ ਹੈ ਆ। ਲਓ ਵੀ ਮਿੱਤਰੋ, ਹਾਂਜੀ ਓਕੇ ਆ।
ਰੈਡੀ ਆ ਜੀ, ਜਾ ਰਿਹਾ ਜੀ ਸਮਾਨ ਆ।
ਤੇਰਾ ਗਲੇ ਨੂੰ ਕੀ ਹੋ ਗਿਆ?
ਨਹੀਂ, ਉਹ ਗੋਹ ਪਿਆ ਬੋਲ ਬੋਲ ਕੇ ਅੱਜ ਉਹ ਉਪਰਾ ਉਪਰਾ ਲੱਗਣ ਲੱਗ ਪਏਗਾ।
ਲਓ ਜੀ, ਅੱਜ ਕੱਲ ਨੂੰ ਬਾਹਲਾ ਲੱਗੂਗਾ।
ਹਾਂ, ਪਰਸੋਂ ਤੇ ਔਖਾ।
ਕੱਲ ਨੂੰ ਭੈਣ ਨੇ ਤੇ ਕੱਲ ਨੂੰ ਬਾਹਲਾ।
ਸਿੱਧਾ ਸਿੱਧਾ ਜਾਣ ਦੋ।
ਮੋੜ ਦੋ ਬਾਈ। ਚੱਲ ਬਾਈ ਫਿਰ,
ਆਹ ਹੁਣ ਦੂਜੇ ਸਾਈਡ ਦੀ ਚਾਬੀ ਬਾਹਰ ਬਾਹਰ ਦੀ
ਚੱਲ ਤਾਰੇ ਚੱਲੀਏ ਫਿਰ।
ਇਹ ਬੱਚੇ ਰਲ ਕੇ ਜਾਓ, ਕੱਲੇ ਨਹੀਂ ਜਾਣਾ।
ਹਾਂ ਫਿਰ
ਯਾਰ ਮੈਂ ਟੱਟੀ ਕਰਨੀ ਸੀ ਤੇ ਮੇਰੇ ਕਰਨੀ ਪੈਣੀ।
ਇਹਦਾ ਸਾਲਾ ਕੁੜੀ
ਆਂ ਗੁਰਜੀਤ
ਤੇ ਭੱਜ ਕੇ ਬਹਿ ਆ। ਇੱਧਰ ਚੱਲ ਜਾ, ਬਾਹਨ ਚ ਇੱਟਾਂ ਲੈ ਜਾ ਦੋ। ਇੱਧਰ ਚੱਲ ਜਾ, ਘੀਸੀ ਕਰ ਲਈ ਉੱਥੇ ਜਾ ਕੇ ਜਾ। ਚੱਲ ਚੱਲ ਚੱਲ, ਜਾਣ ਦੇ। ਕਿੱਧਰ ਦੀ ਤਿਆਰੀ ਹੋਣਾ? ਕਿੱਧਰ ਦੀ ਤਿਆਰੀ ਹੋਣਾ?
ਇੱਧਰ ਦੀ ਹੁਣ ਅੰਗੂਰਾਂ ਦੀ ਮੱਤ ਦੇ, ਅੰਗੂਰਾਂ ਦੀ।
ਗ੍ਰੇਪਸ ਖਾਣੇ? Grapes, grapes, wow, very beautiful grapes, wow. Green ਖਾਣੇ, ਬਲੈਕ ਖਾਣੇ?
ਯਾਰ, ਆਹ ਕੰਮ ਨਹੀਂ ਕਰ, ਆਹ ਕੰਮ ਨਹੀਂ ਕਰਨਾਗਾ।
ਅੱਧੇ ਪੈਕ ਘਟਾ ਦੇਣੇ ਆ।
ਇਹ ਤੂੰ ਗਲਤ ਆ, ਤੇਰਾ ਕੰਮ ਇਹ ਜਮਾਂ ਹੀ ਗਲਤ ਆ ਬਾਈ, ਇਹ ਜਮਾਂ ਹੀ ਗਲਤ ਆ।
ਉਹ ਕਰਤੀ ਸਟਾਰਟ ਓਏ? ਹੋ ਗਈ ਸਟਾਰਟ ਆ? ਕਿਵੇਂ, ਕੀ ਹੋਇਆ ਸੀ ਇਹਨੂੰ? ਸਲਫ ਖਰਾਬ ਸੀ ਇਹਦੀ। ਚੱਲ ਉਹ ਅੱਗੇ ਬਹਿ ਟਰੈਕਟਰ ਤੇ। ਲਓ ਵੀ, ਪੈਲਸ ਦੀ ਤਿਆਰੀ ਆ, ਚੱਲੀਏ ਪੈਲਸ ਫਿਰ। ਲਓ ਵੀ, ਸਾਰਾ ਸਮਾਨ ਰੈਡੀ ਕਰ ਲਿਆ ਵਾ। ਹੁਣ ਤੁਹਾਨੂੰ ਪਤਾ ਵਾ, ਸਿੱਧਾ ਹੀ ਠੇਕਾ ਮਾਰਿਆ ਇਹਨਾਂ ਨਾਲ। ਫਰੂਟ ਫਰਾਟ ਸਾਰੇ ਲੈ ਕੇ ਚੱਲੇ ਆ। ਸੋ ਟਰਾਲੀਆਂ ਦੋਵੇਂ ਭਰ ਲਈਆਂ ਆਪਾਂ। ਤੁਹਾਨੂੰ ਪੈਲਸ 'ਚ ਜਾਂਦੇ ਸਾਰਾ। ਚੱਲ ਤੋਰ, ਆ ਗਏ ਅਸੀਂ। ਕੀ ਹੋਇਆ?
ਉਹ ਮੈਂ ਕਿਹਾ ਟਰਾਲੀ ਬਾਹਰੇ ਬਾਹਰ ਖੜਨੀ ਉਧਰ ਦੀ।
ਸੌਂਦੇ ਨਹੀਂ ਪਏ? ਦੱਬੀ ਭਜਾਈ ਫਿਰ ਜਿਵੇਂ ਮੇਲੇ ਤੇ ਆਏ ਹੁੰਦੇ ਆ। ਕਿੱਧਰ ਲਈ ਜਾਣਾ ਓਏ?
ਕਿੱਥੇ ਜਾਣਾ, ਕਿੱਥੇ ਜਾਣਾ?
ਪਰਾਂ ਜਾਣਾ ਮਗਰਲੇ ਬੰਨੇ। ਦੱਬੀ ਲੈ ਜਾਣਾ ਜਿਵੇਂ ਕੁੰਭ ਦੇ ਮੇਲੇ ਤੇ ਆਏ ਹੁੰਦੇ ਆ। ਐਵੇਂ ਭਜਾਈ ਫਿਰਦੇ, ਵੇਖਿਓ ਭਾਜੀ। ਉਹ ਲਓ ਫੇਰ ਕਿੱਧਰ ਲੈ ਗਏ ਆ?
ਜਾਣਾ ਕਿੱਥੇ ਆ ਯਾਰ?
ਬਾਹਰੇ ਬਾਹਰ ਜਾਣਾ ਪਹਿਲਾਂ ਹੀ ਦੱਸਿਆ।
ਪਿੱਛੋਂ ਦੀ ਆਣਾ, ਪਿੱਛੋਂ ਦੀ
ਉਹ ਸਵਾਲ
ਆ। Okay okay.
ਉਹ ਤਾਂ ਕਹਿੰਦਾ ਇੱਧਰ ਦੀ ਹੈ ਯਾਰ, ਹੁਣੇ ਮੈਨੂੰ ਸੇਠ ਨੇ ਕਿਹਾ।
ਓ ਬਾਈ,
ਆਹ ਕਿਆ ਖੂਬਸੂਰਤ ਹੈ, ਰੰਗੀਨ।
ਹਾਏ ਓਏ, ਪੈਲਸ ਨੇ ਤੇ ਜਾਨ ਹੀ ਕੱਢ ਲਈ।
ਮੈਂ ਕਿਹਾ ਇਹ ਤਾਂ ਲਹਿਰਾਂ ਬਹਿਰਾਂ ਹੀ ਪਈਆਂ ਤੇ ਜਿਵੇਂ ਹਯਾਤ ਏਜੰਸੀ ਹੁੰਦੀ ਆ।
ਇਹ ਵੇਖ ਕੇ ਹੋਊਗਾ ਵਿੱਚ ਖਾਣ ਨੂੰ, ਖਾਣ ਨੂੰ ਹੈਗਾ ਹੋਣਾ।
ਕੀ ਵੇਖਣਾ? ਇਹ ਅੱਧੀ ਰਾਤ ਨੇ ਵੀ ਕੀ ਖਾਣ ਨੂੰ ਭਾਲਦਾ ਈ?
ਕਹਿੰਦੇ ਮੂਰਤੀਆਂ ਤੇ ਮੂਰਤੀਆਂ ਆਈਆਂ ਪਈਆਂ ਗੇ।
ਇਹ ਖਾਣ ਨੂੰ ਭਾਲਦਾ ਲੈ।
ਹੋਊਗਾ ਕੋਈ ਨਾ ਕੋਈ।
ਵਾਹ ਜੀ ਵਾਹ, ਡੌਂਗਿਆਂ ਡੌਂਗਿਆਂ ਚ ਕੀ ਹੁਣ ਛਿੱਕੂ ਭਾਲਦਾ ਤੇ ਕੱਲ ਨੂੰ ਭਰਨੇ ਵੀਰ।
ਲੈ ਭਰਾਵਾ, ਇਹਦਾ ਧੋ ਕੇ ਰੱਖੇ ਉਹਨਾਂ ਨੇ,
ਅੱਜ ਤਾਂ ਮੁਸ਼ਕੀ ਸੰਗਲੋ ਇਹਨਾਂ ਦਾ ਸਰਫ ਸੁਰਫ ਦਾ ਹਰਦਾ ਕੀ ਹੋਣਾ ਵਿੱਚ
ਇਹਦਾ ਧੋ ਕੇ ਰੱਖੇ ਆ।
ਨਹੀਂ ਆ ਯਾਰ, ਇਹ ਫਰੂਟ
ਲੈ
ਹੈ। ਇਹ ਇਹਦੇ ਵਿੱਚ ਛਿੱਕੂ
ਕੀਵੀ ਖਾਵਾ? ਕੀਵੀ, ਕੀਵੀ ਖਾਣੀ?
ਵੇਖ ਲੈ,
ਆ ਹੈ।
ਇਹਨੂੰ ਕੀਵੀ ਖਵਾਈਏ ਤੇ ਕੇਲਾ ਖਾਣਾ?
ਇਹਨੂੰ ਲਿਆ, ਇਹਨੂੰ ਅਨਾਨਾਸ ਖਵਾਓ ਇਹਨੂੰ।
ਇਹ ਭਾਲਦਾ ਕੁਛ ਤੂੰ ਹੁਣ।
ਵਾਹ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਆਜੋ, ਮੈਂ ਸ਼ਗਨ ਪਾਈ ਓਏ, ਲੇਟ ਸ਼ਗਨ ਪਾਈ ਆਉਣਾ, ਆਜੋ।
ਅਸੀਂ ਅਸੀਂ ਬਹੁਤ ਦੂਰੋਂ ਆਏ ਆ।
ਮੋਨਾਲੀਜ਼ਾ ਆ, ਮੋਨਾਲੀਜ਼ਾ ਆ ਸਾਲਿਆ, ਮੋਨਾਲੀਜ਼ਾ,
ਉਹ ਸ਼ਗਨ ਪਾਈ ਆਜੋ, ਸ਼ਗਨ ਪਾਈ, ਸ਼ਗਨ ਪਾਈ ਆਜੋ।
ਹੈ ਮੋਨਾਲੀਜ਼ਾ ਹੋਵੇ ਭਾਂ।
ਮੋਨਾਲੀਜ਼ਾ। ਉਹ ਸ਼ਗਨ ਹੁਣੇ ਹੀ ਬਾਈ ਕੰਮ ਨੂੰ ਰੇੜ ਕੇ ਯਾਰ, ਕੱਲ ਨੂੰ ਟਾਈਮ ਨਹੀਂ ਲੱਗਣਾ ਜਾਣ ਆਪਣਾ।
ਉਹ ਸ਼ਗਨ ਪਾਈ ਆ, ਖਾਣ ਪੀਣ ਨੂੰ ਰੋਟੀ ਲਵਾਉਣੀ ਆ, ਆਜੋ, ਬਹੁਤ ਟਾਈਮ ਨਹੀਂ ਲੱਗਣਾ।
ਹੁਣੇ ਆ ਉੱਥੇ ਗੱਗੂ ਨੂੰ ਫੋਨ ਕਰਕੇ ਦੱਸ ਦਿੰਦੇ ਆ, ਉੱਥੇ ਮਿਲਦੇ
ਮੈਂ ਤਾਂ ਜੌਂਡੀ ਦੀ ਚਾਬੀ ਰਾਤ ਨਹੀਂ, ਪੈਸੇ ਤਾਂ ਹੈਗੇ ਨਹੀਂ ਮੇਰੇ ਕੋਲੇ।
ਆ। ਮੈਂ ਰੇਟ ਲਿਆ ਤੁਹਾਡੇ ਕੋਲ।
ਮੇਰੇ ਕੋਲ ਥਾਰ ਦੀ ਚਾਬੀ ਆ, ਆਪਾਂ ਥਾਰ ਤੇ ਰੱਖ ਦੇਣੀ।
ਹੈਂ,
ਹਾਂ ਹਾਂ, ਵੇਖੋ ਉਹਨਾਂ ਦਾ ਜੋੜੀ ਦੀ ਚਾਬੀ ਕੱਢ ਲੈਂਦਾ।
ਵਾਹ ਜੀ ਵਾਹ, ਇੱਧਰ ਇਹ ਤੂੰ ਉੱਧਰ
ਓਏ ਨਾ ਯਾਰ, ਬੰਦ ਆ, ਲੇਡੀਜ਼ ਚ ਵੜਿਆ ਜਾਂਦਾ ਯਾਰ,
ਓਏ ਇਹ ਲੇਡੀਜ਼ ਹੀ ਲੇਡੀਜ਼ ਆ, ਉਹ
ਵਾਸ਼ਰੂਮ ਇਹ ਵੀ ਬੰਦ ਆ।
ਬੰਦ ਹੈ ਵੀਰ।
ਜੈਂਟ
ਔਰ ਪ੍ਰੈਸ਼ਰ ਬਣਿਆ ਜ਼ਰੂਰਤ ਨਹੀਂ,
ਓਏ ਅੱਜ ਹੀ ਬਹਿ ਜਾਈਏ ਕੁਰਸੀਆਂ ਕੁਰਸੀਆਂ ਤੇ, ਕੱਲ ਨੂੰ ਤੇ ਸੰਗਤ ਜ਼ਿਆਦਾ ਹੋਣੀ ਆ।
ਓਏ ਐਕਟਿੰਗ ਕਰ ਲੋ ਕਿਵੇਂ ਮੰਨ, ਮੇਰੀ ਗੱਲ ਸੁਣ।
ਕੱਲ ਨੂੰ ਕਿਸੇ ਨੇ ਬਹਿਣ ਨਹੀਂ ਦੇਣਾ।
ਕੱਲ ਨੂੰ ਤੇ ਇੱਥੇ ਬਹਿ ਨਹੀਂ ਦੇਣਾ, ਅੱਜ ਬਹਿ ਬੂ ਕੇ ਕਹਿ ਪ੍ਰਭਾਵ ਪਾ ਲਓ।
ਓਏ ਨਹੀਂ ਨਹੀਂ, ਓਏ
ਅੱਜ ਹੀ ਤਿਆਰ ਆ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਰੁਕ ਜਾ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਪ੍ਰੈਕਟਿਸ ਕਰ ਲੋ, ਰਿਸਪੈਕਟਡ। ਕੱਲ ਨੂੰ ਕਿਵੇਂ ਮਿਲਣਾ ਮਨ ਆ ਬੈਠੇ ਮਿਲਣਾ ਤਾਂ ਕਿਦਾਂ
ਵੇਟਰ, ਵੇਟਰ,
ਉਹ ਨਹੀਂ ਨਹੀਂ, ਓਏ ਐ
ਹੋਰ ਬਾਈ ਜੀ, ਸਤਿ ਸ਼੍ਰੀ ਅਕਾਲ।
ਤੂੰ ਕੈਪੂਚੀਨੋ।
ਬੈਠੇ ਹੋਣਾ,
ਸਤਿ ਸ਼੍ਰੀ ਅਕਾਲ ਬਾਈ ਜੀ।
ਮੇਰੀ ਗੱਲ ਸੁਣ
ਐ ਬੈਠੇ ਹੋਣਾ ਆਪਾਂ
ਐਦਾਂ ਓ ਪਾਸੇ ਜਾ।
ਓਏ, ਸਟਰੋਂਗ ਕਾਫੀ, ਸਟਰੋਂਗ ਕਾਫੀ।
ਬਈ। ਅਸੀਂ ਚੁੱਪ ਸਾਰੇ, ਅਸੀਂ ਰਿਹਰਸਲ ਕਰਨਾ ਸਵੇਰੇ, ਰਿਸ਼ਤੇਦਾਰ ਕਿਵੇਂ ਮਿਲਣਾ, ਕਿਵੇਂ ਟੇਬਲ ਤੇ ਬਹਿਣਾ।
ਹਾਂ, ਸਵੇਰੇ ਕਿਵੇਂ ਹੋਣੇ ਆ ਦੇਖੋ।
ਹਾਂ,
ਜੇ ਆਪਣੇ ਨੇ ਮੜਾ ਜੇ ਮੂੰਹ ਤੇ ਕੋਲ ਲੱਗ ਗਿਆ ਨਾ ਐ ਜਿਹਾ,
ਤੇ ਮੇਰੀ ਗੱਲ ਸੁਣ, ਇੱਕ ਤਾਂ ਇੰਨਾ ਹਨੇਰਾ ਨਾ, ਐਨਕ ਨਹੀਂ ਲੈਣੀ ਚਾਹੀਦੀ।
ਐਸੇ ਬਹਿ ਗਏ ਆਵੇ ਐਂ ਕਰਕੇ। ਨਹੀਂ ਐ ਨਹੀਂ, ਐ ਖੁੱਲੇ ਜੇ ਨਹੀਂ
ਓਏ ਓਏ ਹਰਿਆਸਲ, ਓਏ
ਓ ਜਾ ਯਾਰ, ਓਏ
ਰੇ ਗੰਦੀਆਂ
ਉਹ ਫਿਰ ਐ
ਓ ਡੰਡ ਜਾ ਯਾਰ, ਖਾਣ ਪੀਣ
ਬੜੀਆਂ ਮੈਂ ਗੰਦਾ ਬੜਾ ਗੰਦਾ ਯਾਰ, ਬਾਹਰ ਇੱਥੇ ਬਾਹਰ।
ਉਹ ਭੈਣ ਜੋ ਰਿਹਰਸਲ ਕਰ ਲੋ, ਰਿਹਰਸਲ ਕਰ
ਇਹ ਭੌਣ ਵਾਲਾ ਹੀ
ਇੱਕ ਮਿੰਟ, ਇੱਕ ਮਿੰਟ
ਲਾ ਯਾਰ।
ਨਹੀਂ, ਇਹ ਭੌਣ ਵਾਲਾ ਹੀ ਨਹੀਂ।
ਯਾਰ, ਇੱਕ ਮਿੰਟ ਗੱਲ ਸੁਣ, ਇੱਕ ਮਿੰਟ ਓਏ, ਇੱਕ ਮਿੰਟ ਮੇਰੀ ਗੱਲ, ਓਏ ਇੱਕ ਮਿੰਟ ਗੱਲ ਸੁਣ ਮੇਰੀ।
ਗੱਲ ਆ ਚੀਜ਼ਾਂ ਨਹੀਂ ਕਰਨੀਆਂ, ਗੱਲ ਆ ਚੀਜ਼ਾਂ ਜਮਾਂ ਹੀ ਨਹੀਂ ਕਰਨੀਆਂ।
ਉਹ ਕੱਲ ਨੂੰ ਜੈਨ ਹੋਣਾ ਨਾ, ਜੈਨ
ਇਹ ਨਾ
ਉਹ
ਹੋਣਾ।
ਇਹਨੇ ਨਾ ਤੂੰ ਵੀ ਰੂੜੀਆਂ ਤੇ ਰਹਿਣਾ, ਤੂੰ ਰੂੜੀਆਂ ਤੇ ਰਹਿਣਾ।
ਬਾਈ ਆ ਗਿਆ ਪੈਲਸ ਵਾਲਾ ਦਾ ਯਾਰ।
ਮੈਂ ਲਾਇਆ ਦਾ
ਆ ਆ ਗੱਲਾਂ ਨਹੀਂ
ਆ ਜਾ ਯਾਰ, ਡਾਂਟੀ ਲਾ,
ਇਹਨੂੰ ਇੱਥੇ ਗੱਲ ਨੇ
ਕਰਨੀਆਂ। ਨਹੀਂ ਯਾਰ, ਜਾ ਯਾਰ,
ਐਡੇ ਪੈਸੇ ਲਿਆਂਦਾ।
ਓਏ ਤੂੰ ਹੈਗਾ, ਜਾ ਜਾ ਟੱਟੂ ਦੀ ਬਹਿ ਕੇ ਆ ਜਾ ਮੇਰਾ ਵੀਰ, ਓ ਜਾ ਮੇਰਾ ਵੀਰ
ਤੈਨੂੰ ਫਿਰ ਉਹੀ ਤੇ ਤੇਰੇ ਚ ਤੇਰੇ ਲੈਵਲ ਹੀ ਨਹੀਂ। ਤਾਰਾ ਤਾਰਾ ਦਾ ਕਿੱਥੇ ਪਾਉਣਾ
ਵੱਡੇ
ਜਾ,
ਤੂੰ ਦੱਸ ਰਿਹਾ ਕਰ, ਮੈਂ ਤਾਰਾ ਕਿੱਥੇ ਪਾਉਣਾ ਤੈਨੂੰ?
ਸੋਫੇ ਤੇ ਬਹਿੰਦੇ, ਆ ਜਾ ਯਾਰ।
ਜਾ ਲੀਟਰ ਲੈ ਜਾ, ਜਾ ਜਾ ਜਾ, ਹੱਥ ਤੋਂ ਗਿਆ ਜਾ
ਤੂੰ ਮੇਰਾ ਵੀਰ ਆ ਤੇ ਬਹਿਣਾ ਕੁਰਸੀ ਆ ਬਈ ਤੇਰੀ ਕੁਰਸੀ ਜਾ ਤੇ ਜਾ ਕੇ ਬਹਿ ਜਾ ਬੰਦਿਆਂ ਵਾਂਗੂ।
ਜਾ। ਮੁਸ਼ਕ ਦਾ ਕਰਨਾ ਮਗਰ ਨਾ ਹੀ ਮੇਰੇ ਮੁਸ਼ਕ ਦਾ ਘਰ।
ਬਾਕੀ ਪੈਲਸ ਵਿਖਾ ਯਾਰ, ਭਗਵਾਨ ਮਾਰਦਾ।
ਓਏ ਇਹਨੂੰ ਮੁਸ਼ਕ ਦੇ ਘਰ ਨੂੰ ਦੂਰ ਲੈ ਜਾਓ, ਵੈਰਸ ਨਿਰਾ ਸਾਈਡ ਤੇ ਹੋਈ ਯਾਰ।
ਬਾਈ ਇਹਨੂੰ ਦੇ ਬਾਈ। ਆ ਆ ਬੰਦਾ ਆਪਣਾ ਵਾ, ਸਮਾਨ ਫੜਾ ਕੇ ਭੇਜੀ ਆਣਾ, ਠੀਕ ਆ?
ਇੱਧਰ ਕਿਹੜਾ ਬਈ ਭਾਲਦਾ?
ਹਾਂ ਤੇ ਸਮਾਨ ਫੜਾ ਕੇ ਭੇਜੀ ਨਾ ਤੇ ਇਹਦੇ ਕੋਲ ਹੀ ਪਲਾ ਲੈਣੀ ਇਹਨੇ।
ਪੂਲੀ ਪੀ ਲਾਉਂਦੇ ਵੀਰ, ਤੂੰ ਪੱਗ ਬੰਨ ਕੇ ਨੋ ਪੂਲੀ।
ਤੂੰ ਲੰਮਾ ਮੈਂ ਲਾ ਲਿਆ ਤਾਂ ਤੇ ਵਿਰਨ ਪਈ ਤੇਰੇ।
ਚਲੋ ਦੇਖ ਕੇ
ਇਹ ਦੰਦਾਂ ਦੇ ਵਿੱਚ ਢਾਲ ਲੈਂਦਾ ਐ ਕਰਕੇ।
ਉਹਦੀ ਟਾਲੀ ਚੋਰ ਆ ਲੱਕੜ ਦੱਸਾਂ ਕਿੱਥੋਂ ਆਈ?
ਹਲੇ ਇਹ ਕਾ ਵੇ, ਆ ਵੇ ਲੰਮੇ ਵੇ।
ਇਹ ਲੱਕੜ ਇਹਨਾਂ ਦੇ ਘਰੋਂ ਆਈ ਆ, ਇਹਨਾਂ ਦੇ ਘਰੋਂ ਆਈ ਆ
ਇਹ ਲੱਕੜ ਦਾ ਹੈ, ਇਹ ਜਦੋਂ ਟਾਲੀ ਹੈ ਨਾ, ਇਹ ਇਹ ਤਾਰੇ ਹੋਏ ਪਿੰਡੋਂ ਨਹਿਰਾਂ ਦੇ ਉੱਤੋਂ ਟਾਲੀ ਉੜੀ।
ਵੀਰ। ਇਹ ਤਾਂ ਹਨੇਰਾ ਹੈ, ਟਾਲੀ ਥੋੜਾ ਇਹ ਤਾਂ ਦੂਜਾ ਐ
ਓ ਲੱਕੜ ਏ, ਓ ਲੱਕੜ, ਓ
ਲੈ
ਐਵੇਂ ਲੱਕੜ ਹੋਏ।
ਲੱਕੜ ਆਈ, ਓ ਲੱਕੜ ਜਿਹੜੀ ਤਾਰੇ ਹੜੀ ਵੱਢ ਕੇ ਲੈ ਨਹਿਰਾਂ
ਹੋਰ ਹੋਰ
ਉਹ ਆ
ਤੋਂ।
ਬੈਟਰੀ ਵੀ ਆ।
ਪਈਆਂ, ਲੈ ਆ ਪਈਆਂ।
ਇਹ ਪਲਾਈਬੋਰਡ ਵੀ ਤੇ ਪਿਆ ਥੋੜਾ ਜਿਹਾ।
ਕੀ ਗਵਾਈ ਗਿਆ?
ਵੱਢ ਵੱਢ ਜਾਂ ਟਾਲੀਆਂ ਦੱਸ ਘਰ ਪਾਏ ਤੁਸੀਂ।
ਲੈ
ਉਹ ਰੱਖੋ ਯਾਰ, ਰੱਖੋ। ਉਹ ਬਾਈ, ਉਹ ਤਾਰੇ ਮਿੰਟ ਮਾਰੋ ਯਾਰ, ਰਿਸ਼ਤੇਦਾਰ ਆ ਗਏ ਯਾਰ, ਮਿੰਟ ਮਾਰੋ।
ਉਹ ਖਾਲੀ ਆ, ਖਾਲੀ ਏ।
ਤਾਰੇ ਮਿੰਟ ਮਾਰੋ ਯਾਰ, ਸਾਰੇ ਟੇਬਲ ਪੰਚਾਇਤ।
ਡੱਬੀਆਂ ਦਾ ਪਰਨਾ ਮੰਨ ਕੇ ਮੇਰਾ ਸਾਲਾ ਹਲਵਾਈ ਦਾ ਮੁੰਡਾ ਲੱਗਣ ਡਿਆ ਬੁੱਧੂ ਦਾ ਕੁੜੀ ਆ ਵਾ। ਉਹਦੇ ਨਾ ਚੱਲ ਸੇਮ ਇਹਦਾ ਪਰਨਾ ਬੰਨੇ ਡੱਬੀਆਂ ਵਾਲਾ ਉਹ ਬੰਨ ਕੇ
ਬੁੱਧੂ ਲਵਾਈ ਦਾ,
ਹੁਣ ਕੱਚਾ ਹੀ ਹੋਣ ਡਿਆ ਚੱਲ।
ਕੱਚਾ ਵੇਖੀ ਹੁਣ ਕਿ ਹੂ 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 ਉਹ ਕਰੀਏ ਨਾ
ਮੇਰੀ ਗੱਲ ਸੁਣ ਓਏ, ਉਹ ਤਾਂ ਹੈਗਾ ਹੀ, ਉਹ ਤਾਂ ਹੈਗਾ ਹੀ ਮੋਨਾ ਵਾ,
ਬੁੱਧੂ ਲਵਾਈ ਦਾ ਮੁੰਡਾ ਲੱਗਦਾ।
ਉਹ ਭਰਾਵਾ ਬੁੱਧੂ ਹਲਵਾਈ ਦਾ ਮੁੰਡਾ, ਉਹ ਬੁੱਧੂ ਹਲਵਾਈ ਦਾ ਆ ਗਿਆ ਆ।
ਮੈਂ ਐਵੇਂ ਮੁੰਡਾ ਮੈਂ ਲੈ ਬੁੱਧੂ ਐਵੇਂ ਨਹੀਂ ਹੈਗਾ ਗਾ ਮੈਂ।
ਡੱਬੀਆਂ ਪਰ ਸੌਂ ਕਾਲਾ ਬੁੱਧੂ ਹਲਵਾਈ ਦਾ ਨਹੀਂ। ਆਵੇ ਬਾਈ ਨੂੰ ਪੁੱਛ ਲਾ ਬਾਈ, ਬੁੱਧੂ ਹਲਵਾਈ ਨੂੰ ਜਾਣਦਾ?
ਨਾ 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 ਨਾ, ਨਹੀਂ ਜਾਣਦਾਗਾ। ਨਾ ਨਾ ਨਾ।
ਮੁੰਡਾ ਆ ਗਿਆ ਹਲਵਾਈ ਦਾ ਮੁੰਡਾ।
ਆ ਵੇ ਕੰਨਾਂ 'ਚ ਮੈਲ ਕੱਢਣ ਵਾਲਾ ਵੇ, ਪਰਨਾ ਬੰਨੇ ਨੇ ਨਿੱਕੀ ਜੀ ਇਧਰ ਮੂੰਹ ਵੇ ਤੇਰਾ ਜਮਾਂ ਹੀ ਕੁੱਜੀ ਵਰਗਾ, ਨਿੱਕਾ ਜਿਹਾ ਨਿੱਕਾ ਜਿਹਾ ਮੂੰਹ ਆ ਤੇਰਾ।
ਅੰਨਾ ਚੱਲ ਕੌਣ ਆ?
ਟੈਨਸ਼ਨ ਲੈ ਕੋਈ ਨਾ।
ਕੀ ਹੋਇਆ? ਤੇ ਮੈਂ ਤਾਂ ਹੱਸਣ ਨੂੰ ਕਿਹਾ ਹੀ ਨਹੀਂਗਾ, ਹੱਸਣ ਨੂੰ ਕਿਹਾ ਹੀ ਨਹੀਂ।
ਹਾਸਾ ਹੀ ਨਹੀਂ ਆਇਆ, ਹਾਸਾ ਹੀ ਨਹੀਂ ਆਇਆ। ਚੱਲ ਬੁੱਧੂ ਦਾ ਮੁੰਡਾ ਕੁੜੀ
ਨਹੀਂ ਇੱਧਰ ਹੈਗਾ ਓਏ, ਜਾ ਇਹਨੂੰ ਲੈ ਜਾ ਯਾਰ।
ਓ ਯਾਰ ਤੇ ਬਿੱਲ ਆ ਕੇ ਲੈਣ ਆਵੇ, ਆ ਗਿਆ, ਰੁਕ ਜਾ।
ਇਹਦੇ ਨਾ ਇਹਦੇ ਪਹਿਲਾਂ ਤਾਂ ਬੁਰਸ਼ ਬੁਰਸ਼ ਕਰਾ ਇਹਨੂੰ ਤੇ ਇੱਥੇ ਇਹਦੇ ਪਟੀਨ ਭਰਾ ਇੱਥੇ ਆਹ ਦੰਦਾਂ ਤੇ ਆਹ ਆਹ ਜਗ੍ਹਾ ਤੇ ਇੱਥੇ।
ਫੇਰ ਹੱਸ, ਫੇਰ ਹੱਸ। ਆ ਆ ਓਕੇ, ਇੱਥੇ ਭਰਾ ਦੀ ਠੀਕ ਹੈ, ਡਨ। ਤੂੰ ਜਾ ਕੇ ਯਾਰ ਉਹ ਸਮਾਨ ਲਵਾ ਕੁੜੀ ਆ, ਤੇਰਾ ਡੈਡੀ ਉੱਤੇ ਲੱਗਾ ਹੋਇਆ ਕੱਲਾ, ਉਹਦੇ ਕੱਟ ਹੁੰਦਿਆ, ਉਹਦੇ ਕੱਟ ਹੁੰਦਿਆ, ਉਹਦੇ ਪਰ ਡੱਬੀਆਂ ਦਾ ਪਰਨਾ ਉਹਦਾ ਬੰਨ ਆਇਆ, ਉਹਨੇ ਲਵੇਟਾ ਮਾਰ ਕੇ ਪਨੀਰ ਤੇ ਰੱਖਣਾ ਸੀ, ਤੂੰ ਕੁੜੀ ਉਹ ਸਿਰ ਤੇ ਬੰਨ ਆਇਆ, ਬੰਨ ਕੇ ਆ ਗਿਆ
ਨਹੀਂ ਮੈਂ ਲਵਾਉਣਾ ਯਾਰ, ਤੇਰਾ ਡੈਡੀ ਲੱਗਾ ਹੋਇਆ, ਤੇਰਾ ਤੇਰਾ ਡੈਡੀ ਨੇ ਲੱਗੇ ਰਹਿਣਾ ਉੱਥੇ, ਉਹ ਗੱਲਾਂ ਤੇਰੀਆਂ।
ਓਏ ਆਇਓ, ਸਮਾਨ ਲਵਾ ਦੀ, ਆਜੋ ਆਜੋ।
ਡੱਬੀ ਵਾਲਾ ਪਰਨਾ। ਡੱਬੀ ਆ ਤੂੰ ਆ ਆ ਉਹ ਤੇ ਲਾ ਕੇ ਲੈ ਡੱਬੀਆਂ ਵਾਲੇ ਪਰਨਾ, ਉਹ ਪਨੀਰ ਨਹੀਂ, ਪਨੀਰ ਪਾ ਕੇ ਨਹੀਂ ਡੱਬੀਆਂ ਵਾਲਾ ਪਰਨਾ ਬੰਨ ਕੇ ਆ ਗਿਆ।
ਤੇ ਨਹੀਂ ਰੱਖੀਦਾ ਹੁੰਦਾ, ਠੀਕ ਹੈ ਨਾ? ਮੈਂ ਐਵੇਂ ਲਾ ਕੇ ਲੈ ਉੱਥੇ ਚਿੱਟਾ ਪਰਨਾ ਹੁੰਦਾ।
ਡੈਡੀ ਉਹਦੇ ਕੁੜੀ ਹਲਵਾਈ ਬਣਿਆ, ਉਹ ਮੈਂ ਪਨੀਰ ਕੱਢਣ ਨੂੰ ਫਿਰਦਾ, ਕਹਿੰਦਾ ਪਨੀਰ ਕੱਢਣ ਨੂੰ ਫਿਰਦਾ।
ਕਹਿੰਦਾ ਮੇਰਾ ਡੈਡੀ ਉੱਥੇ ਹਲਵਾਈ ਬਣਿਆ ਵਾ। ਤੇਰਾ ਡੈਡੀ ਹਲਵਾਈ,
ਉਹ ਵਾਹ ਵਾਹ ਅੰਕਲ ਓ
ਤੇਰਾ ਡੈਡੀ ਕਦੋਂ ਦਾ ਹਲਵਾਈ ਬਣ
ਬੁੱਧੂ ਲਵਾਈ ਦਾ ਮੁੰਡਾ ਆ ਗਿਆ ਡੱਬੀ ਵਾਲਾ ਪਰਦਾ ਬੰਨ ਕੇ।
ਕਹਿੰਦਾ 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 ਮੇਰਾ ਡੈਡੀ ਹਲਵਾਈ ਬਣ ਗਿਆ। ਉਹ ਜਾ, ਤੁਹਾਡੇ ਕੋਲ ਕੈਟਰਿੰਗ ਦਾ ਕੰਮ ਹੀ ਰਹਿਣਾ ਏ।
ਚੱਲ
ਉਹ ਜਾ ਯਾਰ, ਉਹ ਕੋਈ ਹਾਲ ਨਹੀਂ ਤੇਰਾ। ਉਹ ਜਾ ਭਰਾਵਾ, ਉਹ ਜਾ ਭਰਾਵਾ, ਉਹ ਗੱਲਾਂ ਤੇਰੀਆਂ।
ਉਹ ਪਨੀਰ ਕੱਢਣ ਨੂੰ ਬੈਠਾ, ਉਹ ਪਨੀਰ ਕੱਢਣ ਨੂੰ ਬੈਠਾ, ਇਹ ਜਾ ਕੇ ਸਿਰ ਤੇ ਬੜਾਸਾ ਬਣ ਆਇਆ।
ਕਿਹਦੇ ਵਰਗਾ, ਕਿਹਦੇ ਵਰਗਾ?
ਇਹ ਬੁੱਧੂ ਦਾ ਮੁੰਡਾ,
ਇਹ ਬੁੱਧੂ ਦਾ ਮੁੰਡਾ ਨਹੀਂਗਾ
ਆਲਕ ਬੁੱਧੂ ਆਲਕ ਦਾ ਮੁੰਡਾ ਸਾਹਮਣਾ।
ਉਹ ਨਹੀਂ, ਹਲਵਾਈ ਦਾ ਮੁੰਡਾ ਕਹਿੰਦੇ,
ਓ ਬੁੱਧੂ ਆਲਕ,
ਹੈ, ਇਹ ਹਲਵਾਈ ਦਾ ਮੁੰਡਾ ਹੀ ਆ, ਹੋਰ ਕੀ ਆ ਇਹ?
ਕਹਿੰਦੇ ਹਲਵਾਈ ਦਾ ਮੁੰਡਾ ਵੇ।
ਬੁੱਧੂ ਆਲਕ, ਬੁੱਧੂ ਦਾ ਆਲਕ।
ਕੀ ਹੋਇਆ? ਨਹੀਂ, ਡੱਬੀ ਵਾਲਾ ਪਰਦਾ ਮੰਨ ਲਾ, ਫਿਰ ਕੀ ਹੋ ਗਿਆ?
ਉਹ ਯਾਰ ਉਹ ਪਨੀਰ ਕੱਢਣ ਤੋਂ ਬੈਠੇ ਹੁਣ ਤਾਂ ਲੈ ਕੇ ਚੱਲਿਆ, ਇੱਥੇ ਆ ਗਿਆ ਭੈਣ ਦਾ ਜਾ ਆਵੇ ਆ ਬੰਨੀ ਬੈਠਾ, ਆਵੇ ਆ ਰਿਹਾ, ਆਵੇ ਜਾ ਆ ਚਿੱਟਾ ਕੇ ਜਾਉਣੀ
ਨਹੀਂ ਭਾਈ,
ਚੱਕ ਜਿਹੜਾ ਮਰਜ਼ੀ ਲਾ, ਪਰ ਆਪਦੇ ਹਿਸਾਬ ਨਾਲ।
ਉਹ ਉਹਦੇ ਜਿੱਡਾ ਦਾ ਬੋਰਾ ਚੱਕੀ ਜਾਂਦਾ ਏ। ਉਹ ਚੱਕ ਲੈ, ਚੱਕ ਲੈ, ਚੱਕ।
ਨਹੀਂ, ਹੈਗੀ ਜਾਨ, ਹੈਗੀ ਜਾਨ, ਬੱਲੇ ਬੱਲੇ, ਜਾਨ ਤਾਂ ਬਹੁਤ ਆ ਕਹਿੰਦੇ ਗੱਭਰੂ ਨੌਜਵਾਨ ਚ।
ਜਾਨ ਤਾਂ ਮੈਂ ਭਰੀ ਪਈ ਆ।
ਹੈਂ, ਇਹ ਤਾਂ ਸਹੇਲੀਆਂ ਨਹੀਂ ਛੱਡਦੀਆਂ ਇਹਨਾਂ ਨੂੰ। ਹਾਂ, ਕੀ ਹੋਇਆ ਦੱਸਾਂ?
ਉਹ ਗੱਲ ਦੱਸਣ ਵਾਲੀ ਨਹੀਂ, ਗੱਲ ਦੱਸਣ ਵਾਲੀ ਨਹੀਂ, ਪਰਸਨਲ ਗੱਲਾਂ ਜਾਂਦੀ ਆ ਉਹ।
ਨਹੀਂ, ਇਹਨਾਂ ਨੂੰ ਇੱਜ਼ਤ ਨਹੀਂ ਸੰਤਰੇ ਦੀ, ਦੱਸ ਕੀ ਵੀ ਅੰਦਰ ਸੰਤਰੇ ਬਾਹਰ।
ਹੈ
ਇਹਨਾਂ ਇੱਜ਼ਤ ਨਹੀਂ ਕੋਈ ਸੰਤਰੇ ਦੀ, ਦੱਸੀ।
ਕਾਹਨੂੰ ਇਹ ਤਾਂ ਇਹ ਬਾਹਰ ਹੀ ਜਾਣੇ ਆ
ਕੱਲ ਬਾਹਰ ਹੀ ਰਹਿਣੇ।
ਤੇ ਹੁਣ ਵੀ ਸੜਕਾਂ ਤੋਂ ਬਾਹਰ ਹੀ ਸਿੱਟ।
ਇਸੇ ਪਰਚੀ ਲਿਖਿਆ ਇਸ ਗੱਲ ਦਾ ਸਮਾਨ।
ਨਾ ਨਾ ਨਾ, ਆਹ ਕੰਮ ਨਹੀਂ, ਆਹ ਕੰਮ ਨਹੀਂ, ਆਹ ਕੰਮ ਨਹੀਂ। ਸਵੇਰੇ ਜੂਸ ਘਟ ਜਾਣਾ, ਜੂਸ ਜੂਸ ਘਟ ਜਾਣਾ ਸਵੇਰੇ, ਜੂਸ ਜੂਸ ਘਟ ਜਾਣਾ ਸਵੇਰ ਨੂੰ, ਸਵੇਰ ਨੂੰ ਜੂਸ ਘਟ ਜਾਣਾ ਵਾ।
ਪਹਿਲਾਂ ਹੁਣੇ ਹੀ ਪਹਿਲਾਂ ਹੀ ਭਰਾਵਾ ਘਰ ਦੇ ਜੀ ਖਾਧੀ ਆ ਤੇ ਸੰਤਰੇ ਗਾ ਥੋੜਾ ਇਹ ਆਵੇ ਲਾ ਵੇ ਲੱਗੀ ਠਾਏ ਆ। ਮੈਂ ਆ ਵੇਖੀ ਏਦਾਂ ਦੇ ਉਂਗਲਾਂ ਨਾਲ ਚੱਲਣ ਡਿਆ ਆ।
ਜੇ ਇਹ ਤਾਂ ਜੇਸੀਬੀ ਵਾਂਗੂ ਘਰੂੰਡ ਜੇ ਭਰਦਾ ਵਾ।
ਇਹਦਾ ਮਗੜਾ ਆ, ਇਹਦਾ ਕੰਧ ਤੇ ਵੀ ਚੜ ਸਕਦਾ ਕੋਈ ਆ।
ਵਾਹ, ਭਗਾਈ ਕਰਦੇ ਕੱਜ ਜੇ।
ਚੱਲ ਮੇਰੀ ਗੱਲ।
ਇੱਕ ਮਿੰਟ ਗੱਲ ਸੁਣ।
ਓਏ ਓਏ ਓਏ,
ਉਹ ਉਹ
ਉਹ ਨਾ ਤੂੰ ਫਿਰ ਉਂਗਲਾਂ ਤੜਾ ਲੇਗਾ, ਕੱਲ ਨੂੰ ਫਾਇਦਾ ਕੋਈ?
ਹਜੇ ਵੀ ਲੜੀ ਜਾਂਦੇ, ਹਜੇ ਵੀ ਸਾਹਮਣੇ ਇੰਨੇ ਢੇਰ ਲੱਗੇ, ਹਜੇ ਵੀ ਆਦਤ ਇਹਨਾਂ ਜਾਣੀ ਨਹੀਂ, ਆਦਤ ਨਹੀਂ ਜਾਂਦੀ ਖੋ ਕੇ ਖਾਣ ਵਾਲੀ ਇਹਨਾਂ ਦੀ।
ਆੜੇ ਆ ਆ ਤੇਰੀ ਜੋੜੀ
ਵੇਲਾ ਉਹਨੇ ਪਏ ਫਿਰ ਵੀ ਖੋਈ ਜਾਂਦਾ।
ਇੱਕ ਦੇ ਫੜੀ
ਆ ਫੜ, ਆ ਕਰ, ਆ ਕਰ।
ਆ ਇਹ ਜੋ ਐ ਨਹੀਂ ਬਾਹਰ ਆਇਆ ਨਾ ਜੂਸ ਸਾਰਾ ਦਿੰਦਾ ਖਾਣੀ।
ਨਹੀਂ ਛੱਡ ਲਿਆ।
ਰੁਕ ਜਾ ਇੱਕ ਮਿੰਟ। ਓਏ ਨਹੀਂ, ਪਿਆ- ਪਿਆਰ ਪਿਆਰ ਯਾਰੀ ਦੀ ਯਾਰੀ ਕਰਕੇ ਪਾਉਣਾ ਤੇਰੇ,
ਨਹੀਂ ਯਾਰ, ਇਹ ਕੋਈ ਗੱਲ ਏ?
ਯਾਰੀ ਆ, ਯਾਰੀ ਦੀ ਯਾਰੀ ਦੀ ਖਾਤਰ ਦੇ ਕੇ ਯਾਰੀ ਦਾ ਵਾਸਤਾ, ਇੱਕ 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 ਕਰਦੇ ਟੱਲੀ ਕਰਤਾ, ਦੇ ਕੇ ਯਾਰੀ ਦਾ ਵਾਸਤਾ,
ਯਾਰੀ ਕਰਕੇ ਮੂੰਹ 'ਚ ਪਾਉਣਾ ਤੇਰੇ ਸੰਤਰਾ, ਤੇਰੇ ਮੂੰਹ 'ਚ ਯਾਰੀ ਕਰਕੇ ਪਾਉਣਾ। ਆਹ ਗੱਲ
ਨਾ ਯਾਰ।
ਯਾਰੀ ਦਾ ਵਾਸਤਾ।
ਉਹ ਨਹੀਂ, ਦੰਦਾਂ ਨਾਲ ਨਹੀਂ ਲੱਗਣ ਦਿੰਦਾ ਉਹ, ਨਹੀਂ ਲੱਗਣ ਦਿੰਦਾ ਦੰਦਾਂ ਨਾਲ, ਦੰਦ ਘੁੱਟ ਲੈਣਾ ਅਗਲੇ।
ਇਹਦੇ ਉੱਪਰ ਮਾਰੇ, ਇਹਦੇ ਉੱਪਰ ਪਿਚਕਾਰੀ ਮਾਰੇ ਦੇ, ਮਾਰ ਪਿਚਕਾਰੀ ਇਹਦੇ, ਮਾਰ ਉੱਪਰ ਪਿਚਕਾਰੀ। ਉਹ ਨਹੀਂ ਦੰਦਾਂ ਥਾਣੀ ਬਾਹਰ ਆਉਂਦਾ, ਇਹਨੂੰ ਡਰ ਹੈ ਦੰਦਾਂ ਥਾਣੀ ਬਾਹਰ ਨਾ ਜੂਸ ਵਾਲਾ ਗਲ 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 ਅੰਦਰ ਆ ਜਾਣੀ।
ਉਹ ਨਹੀਂ ਨਹੀਂ, ਆ ਜਿਹੜੀ ਚੀਜ਼ ਨਾ ਆ ਆ ਹੱਥ ਤੇ ਅੜ ਜਾਣੀ ਇਹਦੇ, ਐ ਅੜ ਜਾਣਾ, ਐ ਅੜ ਜਾਣਾ ਇਹਦਾ।
ਉਹ ਦੰਦਾਂ 'ਚ ਓਏ ਦੰਦਾਂ ਦੰਦਾਂ 'ਚੋਂ ਬੀ ਸੜਦਾ ਉਹ ਉਹਦੇ ਵਿੱਚ ਲਓ ਵਿਰਲੇ ਚੋਂ ਵਿਰਲੇ ਚੋਂ ਬੀ ਸੜਦਾ ਐ ਕਰਕੇ।
ਚਲੋ ਤਾਂ ਖਾ ਹੀ ਲਿਆ ਆਣ ਕੇ। ਯਾ ਬੇਬੀ ਗੋਲ, ਚਲੋ ਵੀ ਮੁੰਡਿਓ। ਇਹ ਹਜੇ ਐ ਲੱਗਦਾ ਵੀ ਰੋਲੇ ਕੋਲੇ ਹੋਣੇ ਆ। ਓਕੇ ਰਿਪੋਰਟ ਕਰਾ ਦੇਣੀ ਆਪਾਂ,
ਬਾਹਰ ਬਈ।
ਅੱਜ ਜੱਸ ਕਰਾਉਣੀ ਆ,
ਜੈਸ ਕਰਾ ਦੇਣੀ।
ਚਾਹ ਹੀ ਆਪਾਂ ਨੂੰ ਆਵੇ।
ਹਾਂ, ਚਾਹ ਆਪਾਂ ਨੂੰ ਬਸ ਚਾਹ।
ਨਹਾਉਣਾ ਵੀ ਜ਼ਰੂਰ ਅੱਜ ਅਸੀਂ। ਪਰ ਧੁੰਦ ਵੇਖ ਲੈ ਕਿੰਨੀ ਅੱਜ
ਅੱਜ ਨਹਾਉਣ ਦੀ ਵੀ ਤਿਆਰ, ਧੁੰਦ ਵਿਆਹ ਅੱਜ ਨਹਾਉਣ
ਤੋ ਅੱਜ ਬਹੁਤ ਵੱਡਾ, ਅੱਜ ਬਹੁਤ ਵੱਡਾ ਇਤਿਹਾਸ ਰਚਿਆ ਜਾਣਾ, ਨਹਾਉਣ ਲੱਗੇ ਧੁੰਦ 'ਚ।
ਕੁਰਬਾਨੀ ਆ, ਕੋਈ ਕੁਰਬਾਨੀ ਦੇਣੀ ਅੱਜ ਤਾਂ। ਇਹ ਤੂੰ ਅੰਦਰ ਕਾਕਾ ਵੀ ਇਹ ਤੈਨੂੰ
ਡੈਡੀ ਉਹ ਵੀ
ਸ਼ਰਮ ਕਰ ਲੈ ਜਵਾਕ ਨਹਾਉਣ ਲੱਗ ਪਏ, ਸ਼ਰਮ।
ਅਸੀਂ ਵੀ ਨਹਾਉਣ ਲੱਗੇ ਆ, ਟੈਨਸ਼ਨ
ਚਲੋ ਵੀ ਆਜੋ। ਕਹਿੰਦੇ ਲਓ ਵੀ ਗੱਭਰੂ ਨੌਜਵਾਨ ਕਹਿੰਦੇ ਤਿਆਰ ਹੋਣ ਲੱਗਾ ਮੰਗੇ ਨੇ ਬਲੇਜ਼ਰ। ਵਾਹ ਜੀ ਵਾਹ, ਕਿਆ ਬਾਤ ਹੈ। ਮੈਨੂੰ ਕਨਫਿਊਜ਼ਨ ਹੋਈ ਪਈ ਥੋੜੀ ਕਿਉਂਕਿ ਬਲੇਜ਼ਰ ਸਵਾ ਬੈਠਾ ਚਾਰ ਪੰਜ ਮੈਂ ਕੋਟ ਪੈਂਟ। ਇੱਕ ਹੈਗਾ ਕਾਲਾ, ਸਮਝ ਲਈ ਕਾਲਾ ਪਾਈਏ, ਨੀਲਾ ਪਾਈਏ ਤੇ ਹਰਾ ਪਾਈਏ, ਚਿੱਟਾ ਪਾਈਏ। ਪਰ ਜਿਹੜੀ ਮੰਗ ਆ ਹੈ ਮੰਗਿਆ, ਜਿਹੜੀ ਤੇਰੀ ਲੁੱਕ ਆ ਨਾ, ਤੇਰੀ ਲੁੱਕ ਤੇਰੀ ਆ।
ਹੁਣ ਦਿਖਾ ਐ ਮੈਂ ਕਲਾਸ ਨਹੀਂ।
ਇਹ ਕਿੰਨੇ ਸਿਲੈਕਟ ਕਰਾਇਆ?
ਇਹ ਬੱਲ ਸਾਹਿਬ ਹੋਣਾ ਨੇ ਗੱਲ ਲਗਾ
ਨਾਲ ਕਾਲੀ ਪੈਂਟ ਪਾਈ ਜਦੋਂ ਮੰਗੇ ਨੇ। ਬਾਕੀ ਆਪਣਾ ਇਹ ਕੰਮ ਔਖਾ ਥੋੜਾ, ਮੈਨੂੰ ਸਮਝੋ ਬਾਹਰ ਹੋਇਆ ਵਾ ਕੰਮ, ਕੀ ਪਾਈਏ ਕੀ ਨਾ ਪਾਈਏ। ਟਾਈ ਆਪਣੀ ਆ ਵੇਖ ਸਕਦੇ ਹੋ ਤੁਸੀਂ, ਟਾਈ ਆਪਣੀ ਇਹ ਆ। ਬਾਕੀ ਚਲੋ ਤਿਆਰ ਕੋਈ ਤੁਹਾਨੂੰ ਵਿਖਾਉਣੇ ਲੁੱਕ ਫਾਈਨਲੀ ਕੀ ਬਣਦੀ ਆ। ਫੱਬ ਜੀਏ
ਫੱਬਣਗੇ ਕਿ ਤੂੰ ਕਦੇ ਮਾੜਾ ਹੋਇਆ? ਤੂੰ ਮਾੜਾ ਰਿਹਾ ਕਦੇ?
ਐਰ ਕੀ ਹੋਣਾ, ਐਰ ਕੀ ਨਾ ਰਹਿ ਜੀਏ ਪੱਕਾ।
ਉਹ ਨਹੀਂ ਰਹਿੰਦਾ ਭਲਵਾਨ ਪੱਕਾ।
ਚਲੋ ਲਓ ਜੀ, ਓਕੇ ਬਾਏ ਮਿੱਤਰੋ। ਇਹ ਤਾਰੇ ਦਰਸ਼ਨ ਜੀ ਕਰਾਉਣੇ ਆ ਤੁਹਾਨੂੰ, ਜੇ ਤਾਰਾ ਤਿਆਰ ਹੋਇਆ। ਹਾਂ ਜੀ ਵਾਹ, ਕਿਆ ਬਾਤ ਹੈ ਤਾਰੇ। ਲਓ ਜੀ ਤਾਰੇ ਪ੍ਰਾਹੁਣਾ ਸਾਹਿਬ ਸਾਡੇ ਰੈਡੀ ਹੋਣ ਲੱਗੇ ਨੇ। ਪ੍ਰਾਹੁਣੇ ਹੁੰਦੀ ਆ ਟੌਰ ਵੱਖਰੀ, ਗੱਲ ਸਹੀ ਆ ਵਾਕਈ।
ਉਧਰ ਉਧਰ ਵੀ ਹੈ।
ਹੈ
ਫਿਫਟੀ ਫਿਰ ਨਹੀਂ ਲਾਈ ਅੱਜ।
ਫਿਫਟੀ ਚੇਤਾ ਲੱਗਾ ਪਾ ਕੇ ਸਹੀ ਲੱਗਦੇ ਕੱਪੜੇ।
ਮੈਂ ਕਿਹਾ ਇਹ ਤਾਂ ਤੂੰ ਹੀ ਆ ਤੇ
ਤਾਰਾ ਵੀ ਹੋਊਗਾ ਫਿਰ, ਰੁਕ ਜਾ ਪੰਜਾਂ ਮਿੰਟਾਂ ਨੂੰ।
ਨਹੀਂ ਅਸੀਂ ਕਿੱਥੇ ਭਰਾਵਾ।
ਪੰਜਾਂ ਮਿੰਟਾਂ ਕੇ ਤਾਰੇ ਨੇ ਕਹਿਣਾ ਮੈਂ ਹੀ ਆ। ਲਓ ਵੀ ਮਿੱਤਰੋ,
ਉਹਨੂੰ ਕਹਤਾ।
ਕਿਵੇਂ ਲੱਗਦਾ ਤੇਰਾ ਭਰਾ?
ਵਾਓ, ਬਹੁਤ ਸੋਹਣਾ, ਬਹੁਤ ਜ਼ਿਆਦਾ ਦਿਲੋਂ ਦਿਲੋਂ ਰਿਸਪੈਕਟ ਜਿਹੜੀ, ਬਹੁਤ ਸੋਹਣਾ।
ਦਿਲੋਂ ਹੀ ਸੋਹਣਾ ਲੱਗਦਾ। ਨਹੀਂ, ਮੈਂ ਫੇਰ ਕਹਿੰਦਾ ਵਾਰ-ਵਾਰ, ਕੱਪੜਿਆਂ ਦੀ ਮੈਚਿੰਗ, ਕੱਪੜੇ Sanover Bal ਭਾਜੀ, ਵੈਰੀ ਨਾਈਸ ਸਾਹਿਬ।
ਮੈਨੂੰ ਮੈਨੂੰ ਵਿਖਾ ਦੇ, ਮੈਨੂੰ ਵਿਖਾ ਦੇ ਕਿਵੇਂ ਲੱਗਦਾ, ਕਿਵੇਂ ਲੱਗਦਾ, ਸਹੀ ਲੱਗਦੇ? ਇੱਕ ਤੇਰਾ ਹੱਥ ਆਈ ਜਾਂਦਾ, ਅੰਗੂਠਾ ਆਈ ਜਾਂਦਾ।
ਨਾ ਨਾ ਨਾ, ਉਹਨਾਂ ਕਿ ਮੈਨੇਜ ਕਰ ਲਈ ਹੁਣ ਗੂਠਾ ਮੇਰਾ, ਕੱਪੜੇ ਲਿਬੜੇ ਤੇ। ਵਾਹ, ਵੈਰੀ ਗੁੱਡ।
Very good.
ਰੋਟੀ ਖਾ ਲਾ, ਆ ਜਾ।
ਚਲੋ ਬਈ, ਚਲੋ ਚਲੋ ਭਾਜੀ, ਆਇਆ ਮੋਟੇ।
ਬਹੁਤ ਜ਼ਿਆਦਾ ਸੋਹਣੀ ਲੱਗਦੀ ਪਈ। ਓਕੇ ਜਮਾ ਜਮਾ ਓਕੇ ਪੱਕਾ ਜਮਾ ਜਮਾ ਸਿਰਾ।
ਜੀ ਤੇ ਰਖਵਾ ਲੋ।
ਓਏ ਉਹਦੀ ਗੱਡੀ ਦੀ ਚਾਬੀ ਤੇ ਕਿਹਦੇ ਕੋਲੇ ਆ?
ਮਾਰਾ ਮੇਕਅਪ ਕੀਤਾ ਬੂਹ ਤੇਰੇ, ਆਈਲੈਸ਼ ਆਵੇ ਆ ਕੋਈ ਚੀਜ਼ ਲੱਗੀ ਜਾਵੇ ਤਾਰੇ ਜੇ।
ਮੈਂ ਤਾਂ ਸ਼ੁਰੂ ਤੋਂ ਮੇਕਅਪ ਨਹੀਂ ਕਦੀ ਕੀਤਾ। ਇਹ ਆ ਚੁੰਨੀ ਦਾ ਲੱਗ ਗਿਆ ਹੁਣ।
ਹਾਂ ਬਾਲੇ ਲੱਗੇ ਪਏ ਆ ਲਾਲਾ।
ਮੈਂ ਤਾਂ ਜੰਮ ਸਿਰ ਨਹੀਂ ਮੇਕਅਪ ਕੀਤਾ ਤੇ ਹੁਣ ਕਿੱਥੋਂ ਕਰ ਲਾਂ?
ਮੰਮੀ ਦੀਆਂ ਕੁੜੀਆਂ ਨੇ ਮੰਮੀ ਦੀ ਚੁੰਨੀ ਸਹੀ ਕੀਤੀ ਆ। ਅਸੀਂ ਆਪਦੀ ਮੰਮੀ ਨੂੰ ਆਪਦੇ ਨਾਲ ਦਾ ਬਣਾਇਆ ਅੱਜ ਇਸ ਕਰਕੇ।
ਅੱਜ ਸੋਹਣੇ ਲੱਗਦੇ ਆ ਵੀ, ਅੱਜ ਪਤਾ ਲੱਗਿਆ।
ਹਾਂ, ਅੱਜ ਪਤਾ ਲੱਗੇ ਤੇ ਵਿਆਹ ਵਾਲੀ ਕੁੜੀ ਵੀ ਐ ਘੈਂਟ ਟੋਟਾ ਟੋਟਾ ਲੱਗ ਰਹੀ ਆ।
ਦਰਸ਼ਕ ਇੰਤਜ਼ਾਰ ਕਰਦੇ ਵਿਆਹ ਲਈ ਕੁੜੀ ਵਿਖਾਉਣ ਨੂੰ, ਹਜੇ ਲੇਟ ਵਿਖਾਵਾਂਗੇ ਅਸੀਂ ਅਜੇ।
ਲੇਟ ਵਿਖਾਵਾਂਗੇ, ਹਜੇ ਟਾਈਮ ਨਹੀਂ ਆਇਆ।
ਹਾਂ ਵਿਖਾਵਾਂਗੇ ਕੋਈ ਨਾ। ਅੱਜ ਕਿੱਡਾ ਸੋਹਣਾ
ਮੇਰੀ ਇੱਕ ਫੋਟੋ ਖਿੱਚ ਕੇ ਏਅਰ ਡ੍ਰੌਪ ਕਰ ਦੀ ਮੇਰੇ ਵੀਰ ਵੱਲ ਨੂੰ।
ਕਰੋ, ਚਲੋ ਚਲੋ ਚਲੋ। ਹਾਂ ਕੀ ਕਹਿਣਾ ਚਾਹੇਂਗੀ?
ਜਦੋਂ ਕੁੜੀ ਰੋਂਦੀ ਹੋਈ ਉਦੋਂ ਵਿਖਾਇਓ।
ਠੀਕ ਆ ਵਿਖਾ ਦਾਂਗੇ ਉਹਨੂੰ। ਓਕੇ
ਹਾਂ।
ਲਓ ਜੀ ਘਰੇ ਕਿੱਡਾ ਸੋਹਣਾ ਕਨਸੈਪਟ ਰੈਡੀ ਹੋਇਆ।
ਮੇਰਾ ਘਰ ਵਾਲਾ ਫੋਨ ਹੀ ਨਹੀਂ ਚੱਕ ਮੇਰਾ ਫੋਨ ਹੀ ਚੱਕੜੋ ਗਿਆ, ਅਜੇ ਤਾਂ ਲਾਵਾਂ ਨਹੀਂ ਹੋਈਆਂ, ਐਡੀ ਆਕੜ ਹੋਣੀ ਹੋ ਗਈ।
ਘਰ ਵਾਲਾ ਫੋਨ ਨਹੀਂ ਚੱਕਦਾ।
ਦੱਸ, ਘਰ ਵਾਲਾ ਮੇਰਾ ਫੋਨ ਨਹੀਂ ਚੱਕਦਾ।
ਹਾਏ ਇੰਨੀ ਬੇਇੱਜ਼ਤੀ ਅਮਨ।
ਹਾਏ ਹਾਏ, ਇੰਨੀ ਬੇਇੱਜ਼ਤੀ ਵੇਖ ਲਈ। ਮੈਂ ਆ ਕੇ ਸਿੱਧਾ ਬਲੌਕ ਕਰੂੰ ਪਹਿਲਾ ਨੰਬਰ, ਉਹਦੇ ਸਾਹਮਣੇ ਬਹਿ ਕੇ ਬਲੌਕ ਕਰੂੰ ਉਹਨੂੰ। ਤੂੰ ਮੇਰਾ ਫੋਨ ਨਹੀਂ ਚੱਕਿਆ। ਦੱਸ ਲੈ ਵੇ, ਉਹ ਤਾਂ ਰਿਸਪੌਂਸ ਹੀ ਨਹੀਂ ਦਿੰਦਿਆ। ਅਗਲੇ ਦਾ ਜਨਮ ਦਿਨ ਵੀ ਆ।
ਮੈਂ ਉਹਨੂੰ ਕਹਿੰਦੀ ਮੇਰਾ ਫੋਨ ਨਹੀਂ ਚੱਕਿਆ ਕਿਤੇ।
ਹੋਰ ਫੋਨ ਹੀ ਨਹੀਂ ਚੱਕਣ ਦਿਆ, ਵੇਖ ਉਹਦਾ ਤਾਂ ਜਨਮ ਦਿਨ ਆ ਨਾ ਅੱਜ।
ਇਹ ਸੋਹਣੇ ਲੱਗਦੇ ਵੀਰੇ ਤੇਰੇ ਅੱਜ।
ਬਹੁਤ ਸੋਹਣਾ ਲੱਗਦਾ। ਤੇਰੀ ਨਾਭੀ ਟਾਈ ਕਿੱਥੇ ਆ ਤੇ ਤੇਰੀ ਨਾਭੀ ਪੱਗ ਕਿੱਥੇ ਆ?
ਹੈ ਹੀ ਨਹੀਂ ਮੇਰੇ ਕੋਲ।
ਚੱਲ ਆ ਵੀ ਸੋਹਣੀ ਆ, ਕੰਟਰਾਸਟ ਬਹੁਤ ਸੋਹਣਾ, ਬਹੁਤ ਵਧੀਆ।
ਸਹੀ ਹੈ ਨਾ? ਸੱਚੀ ਦਿਲੋਂ ਦੱਸੀ।
ਹਾਂ, ਜੈਨੂਅਨ ਸੋਹਣਾ ਲੱਗਿਆ ਆਪਾਂ ਨੂੰ। ਮੈਨੂੰ ਤੇਰੀ ਪੱਗ ਪੁੱਗ ਉਹ ਚੀਜ਼ ਬਾਲੀ ਸੋਹਣੀ ਲੱਗੀ, ਕਲਰ ਬਹੁਤ ਸੋਹਣਾ।
Thank you so much. ਮਾਂ ਜੀ ਕਰ ਚੈੱਕ ਚੰਗੀ ਤਰ੍ਹਾਂ, ਐਵੇਂ ਕਹੋ ਦਰਸ਼ਕ ਨੇ ਵਿਖਾਇਆ ਨਹੀਂਗਾ।
ਇਧਰ ਵੇ ਮੇਰੇ ਘਰ।
ਆ ਆ ਜੇ ਟੈਂਟ 'ਚ ਆ ਜੇ ਬੈਕਗ੍ਰਾਉਂਡ।
ਸਨੌਰ ਉਹ ਤਿਆਰ ਕਰ ਰਿਹਾ ਠੰਡੇ ਠੁੰਡੇ ਤੇ ਉਹ ਕਿੱਥੇ ਪਿਆ ਟਰੇ ਪਈ?
ਹਾਂਜੀ ਤਿਆਰ ਆ ਬਸ, ਉਹ ਤਿਆਰ ਕਰਾ ਕਰਨਾ, ਟਰੇ 'ਚ ਪਿਆ ਸਾਰਾ ਸਮਾਨ ਉੱਥੇ।
ਉਹ ਤਾਂ ਪਿਆ ਦੂਸਰੇ ਠੰਡਿਆਂ ਵਾਲੀ ਟਰੇ ਹੈਗਾ।
ਹਾਂ ਹੋਰ ਘਰੋਂ ਕੱਢਣੀਆਂ ਪੈਣੀਆਂ। ਹਾਂ ਪਈਆਂ ਉਹ ਤੂੰ ਚਾਰ ਟਰੇਆਂ ਪਈਆਂ ਹੋਈਆਂ। ਬੰਦੇ ਲਿਆਓ ਕਿਹੜੇ ਆ?
ਆਹ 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 ਹੀ ਆ ਦੂਜੇ ਆਪਣੇ। ਹਾਂ
ਮੰਮੀ ਵਾਲੀ ਸਾਈਡ ਆਏ, ਮੰਮੀ ਵਾਲੀ ਸਾਈਡ। ਮੰਮੀ ਵਿਚਾਰੀ ਘੁਮਾਈ ਫਿਰਦੇ ਆਏ, ਮੰਮੀ ਇੱਥੇ ਥੱਕ ਜਾਣੀ ਉਹਨਾਂ ਚੱਕਰ ਨੂੰ। ਚਲੋ ਵੇਖੋ ਬਈ, ਸਮਾਈਲ ਪਲੀਜ਼।
ਦੇਖੇ ਮੇਰੇ ਸਾਹਮਣੇ।
ਨਹੀਂ ਸਹੀ ਸਹੀ ਆ ਜਾਓ ਤੁਸੀਂ ਵੀ ਆ ਜਾਓ ਹੁਣ।
ਸੱਦ ਲਿਆ ਉਹਨੂੰ। ਉਹ ਡੱਬੇ ਆ ਸਾਰੇ ਡੱਬੇ ਆਹੀ ਆ ਭੱਜ ਜਾ।
ਟਿੱਡੇ ਆਉਂਦੇ, ਟਿੱਡੇ ਆ ਗਿਆ। ਇਹ ਮੁੰਡੇ ਵਾਲਿਆਂ ਵੱਲੋਂ ਆਏ ਤੇ ਕੁੜੀਆਂ ਵੱਲੋਂ ਆਏ?
ਇਹ ਵਿੱਚ ਵਿਚਾਲੇ ਲੱਗ ਅੱਧੇ ਦਾ ਨਹੀਂ ਅੱਧੇ।
ਤੁਸੀਂ ਮੁੰਡੇ ਵੱਲੋਂ ਤੇ ਕੁੜੀਆਂ ਵੱਲੋਂ ਆ?
ਆਹ
ਆਏ ਗੱਡੀ ਨਾਲ ਤੁਸੀਂ। ਟਾਈਮ ਬੰਦ ਤੈਨੂੰ ਮੇਰੇ ਬੰਨੀ ਰਹਿ ਨਹੀਂ, ਪੱਗ ਤੋਂ ਲੈਣੀ ਨਹੀਂ।
ਮੈਂ ਤਾਂ ਆਪ ਇੱਥੋਂ ਬਣਵਾਈ ਆ।
ਮੈਂ ਸੋਹਣੇ ਸੋਹਣੇ ਪੂਰੇ ਸੋਹਣੇ ਲੱਗਦੇ ਆ।
ਵਾਹ ਜੀ ਵਾਹ। ਸਰਵਾਲੇ ਨੂੰ ਤਾਂ ਪਹਿਲਾਂ ਹੀ ਬਾਹਰ ਕੱਢਤਾ।
ਸਰਵਾਲਾ ਕਿੱਥੇ ਆ? ਬਸ ਸਰਵਾਲਾ ਦਸ ਮਿੰਟ ਹੀ ਆ, ਬਾਅਦ ਚੋਂ ਇਹਦੀ ਸਾਈਡ ਤੇ ਕਰ ਦੇਣਾ, ਛੁੱਟੀ ਆ ਸਰਵਾਲੇ ਦੀ।
ਬਾਅਦ 'ਚ ਛੁੱਟੀ
ਸਰਵਾਲਾ ਪਹਿਲੇ ਬਾਹਰ ਖਿਲਾ ਰਿਹਾ ਵਿਚਾਰਾ, ਕਹਿੰਦਾ ਮੈਨੂੰ ਪੁੱਛਦੇ ਨਹੀਂ ਪਏ।
ਪੁੱਛਣਾ ਇਹਨੂੰ ਕਾਹਦਾ ਬਸ ਗਿਆ।
ਵਾਹਿਗੁਰੂ।
ਇਕਵੰਜਾ ਹਜ਼ਾਰ ਰੁਪਈਆ।
ਆ ਲੈ ਤੇ ਤਾਂ ਖੜਾ ਇਕਵੰਜਾ ਹਜ਼ਾਰ ਤਾਂ ਨਹੀਂ
ਜੁੱਤੀ ਚੱਕ ਲੈਣੀ ਭਾਜੀ ਦੀ। ਕਿੰਨੇ
ਕਿੰਨੇ ਲਈਏ ਦੱਸੋ,
ਉਹਨੇ ਉਹਨੇ ਕਹਿਣਾ ਮੈਂ ਨੰਗੇ ਪੈਰੀ ਚੱਲ ਜਾਣਾ ਵਾ, ਤੁਸੀਂ ਰਹਿਣ ਦਿਓ ਜੁੱਤੀਆਂ ਮੇਰੇ।
ਪੈਸੇ ਦੱਸੋ ਕਿੰਨੇ ਲਈਏ? ਜੁੱਤੀ ਵਿਖਾ ਭਾਜੀ, ਜੁੱਤੀ ਵਿਖਾ ਕਿਹੜੀ ਆ।
ਦੱਸੋ ਕਿੰਨੇ ਲਈਏ?
ਚੱਲ ਪਾਵਾਂਗੇ ਆਪਦੇ ਵਿਆਹ ਤੇ ਪਾਲਾਂਗੇ ਜਾ।
ਤੇ ਪਾ ਲਿਓ, ਚੰਗਾ ਨਾ ਦਿਓ।
ਅਸੀਂ ਨੀ ਦੇਣੀ ਦੂਣੀ ਹੁਣ ਬਈ, ਸਲਾਹ ਤੂੰ ਕਰਾਉਣੀ ਆ ਕਿੰਨੇ ਪੈਸੇ ਦੇਣੇ ਆ।
ਭੈਣੇ ਜੁੱਤੀ ਚੱਕ ਲਈ, ਦੱਸ ਕਿੰਨੇ ਪੈਸੇ ਲਈਏ?
ਮੈਂ ਨਹੀਂ, ਜਿੰਨੇ ਮਰਜ਼ੀ ਮੰਗ ਲਿਓ, ਜਿੰਨੇ ਮਰਜ਼ੀ ਦੇ ਦੇਵੇ, ਆਪਾਂ ਕੁਛ ਨਹੀਂ।
ਪੱਕਾ
ਤੂੰ ਆ ਕਾ ਤੂੰ ਚੇਂਜ ਕਰ ਲਿਆ?
ਭੈਣੇ ਦੱਸ ਕਿੰਨੇ ਪੈਸੇ ਲਈਏ?
ਖੜ ਜਾ ਜੇ, ਰੂਪ ਵਿਖਾਵਾਂਗੇ।
ਭੈਣੇ ਕਿੰਨੇ ਪੈਸੇ ਲਈਏ?
ਲੈ ਲਓ ਘੱਟੋ ਘੱਟ ਇਕਵੰਜਾ ਹਜ਼ਾਰ।
ਹੂੰ ਤੂੰ ਵੀ ਬਾਈ ਕਹਿਣਾ ਜਾਇਜ਼ ਜਾਇਜ਼ ਕਰ ਲਓ।
ਚਲੋ ਠੀਕ ਆ। ਆਹ ਹੱਥ ਵੀ ਬਾਰੇ ਕਹਿਣਾ ਜਾਇਜ਼ ਜਾਇਜ਼ ਲੈ ਲਓ।
ਨਹੀਂ, ਮੈਂ ਨਹੀਂ ਕਹਿੰਦੀ, ਮੈਂ ਕਹੂੰਗੀ ਇਹ ਮੇਰੀ ਗੱਲ ਨਹੀਂ, ਇਹ ਮੇਰੇ ਨਾਲ ਇਹਦੀ।
ਚਲੋ ਜੀ, ਪ੍ਰਾਹੁਣਾ ਸਾਹਿਬ ਸਾਡੇ ਨਾਲ ਇਹਦੀ ਜੁੱਤੀ ਚੱਕ ਲਈ ਗਈ ਹੈ, ਸਾਡਾ ਗਏ ਕੰਮ ਆ।
ਚਲੋ ਜੁੱਤੀ ਚੱਕ ਲੈਂਦੀ ਲੈ। ਸ਼ਗਨ ਦੱਸ ਕਿੰਨਾ ਲਈਏ ਭੈਣੇ ਹੁਣ?
ਇਕਵੰਜਾ ਹਜ਼ਾਰ ਲੈ ਜਾਓ, ਠੀਕ ਹੈ।
ਇਕਵੰਜਾ ਹਜ਼ਾਰ ਲੈ ਲਈਏ ਬਾਅਦ ਚੋਂ ਸੁਲਾ ਸਲਾਈ ਨਹੀਂ ਕਰਾਉਣੀ, ਇੰਨੇ ਪੈਸੇ ਲੈਣੇ।
ਹਾਂ, ਮੈਂ ਵਿੱਚ ਆਉਣੇ ਨਹੀਂ, ਮੈਂ ਕਹਿਣਾ ਇਹ ਤੁਹਾਡੀ ਆਪਸੀ ਵਿੱਚ ਗੱਲ ਆ, ਮੇਰੀ ਕੋਈ ਵੇ-
ਲਓ ਜੀ ਜੁੱਤੀ ਲਗੋ ਲਈਏ।
ਹਰ ਦੂਜੇ ਲਾ ਸਤਿਗੁਰ ਪੁਰਖ ਮਿਲਾਇਆ ਬਲਰਾਮ।
ਆਜੋ ਜੀ ਆਇਆਂ ਜੀ ਆਇਆਂ, welcome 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 welcome, ਆਜੋ ਆਜੋ, welcome welcome bro, welcome welcome Khosa family, welcome welcome Khosa family, ਆਜੋ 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 ਆਜੋ, ਸੰਤਾਲੀ ਰੈਕਟ ਆਜੋ। ਆ ਆ ਆ ਆ ਆ ਲਾ ਲਓ ਲਾ ਲਓ ਰੀਬਨ।
ਨਹੀਂ, ਛੋਟਾ ਹੀ ਰਿਹਾ, ਛੋਟਾ ਹੀ ਆ।
ਨਹੀਂ, ਆਹ ਖਾਓ, ਮੇਰੀ ਫੇਵਰੇਟ। ਸਾਰੇ ਖਾਓਗੇ? ਖਾਣੀ ਪੈਣੀ ਭਾ। ਖਾਓ ਖਾਓ।
ਭਰਾਵਾ ਖਰਚਾ ਪੂਰਾ ਕਰਨਾ ਕੋਟ ਪੈਂਟ ਦਾ, ਕੋਟ ਪੈਂਟ ਦਾ ਪੈਸੇ ਐਨਕ ਕਿੰਨੀ ਦੀਆਂ ਆਈਆਂ? ਡੇਢ ਸੌ ਸਾਲਿਆ ਵਧਾ ਰੇਟ ਐ ਨੀ ਯਾਰ, ਖਰਚਾ ਪੂਰਾ ਕਰਨਾ। ਚਲੋ ਨਾ ਨਾ ਪੈਸੇ ਪੂਰੇ ਦੋ ਯਾਰ, ਇਕਵੰਜਾ ਹਜ਼ਾਰ ਜਿਹੜਾ ਐ ਨੀ ਯਾਰ, ਇਕਵੰਜਾ ਹਜ਼ਾਰ ਇਕਵੰਜਾ ਹਜ਼ਾਰ ਚਾਹੀਦਾ। ਹਾਂ ਇਕਵੰਜਾ ਹਜ਼ਾਰ ਨਾ, ਮੈਂ ਇਕਵੰਜਾ ਹਜ਼ਾਰ ਲੈਣਾ ਵਾ। ਕੋਈ ਨੀ ਕੋਈ ਨੀ, ਐ ਨੀ ਐ ਨੀ ਐ ਨੀ ਚੱਲਣਾ, ਸ਼ਗਨ ਵੱਧ ਕਰੋ, ਐ ਨੀ ਐ ਨੀ ਵੀਰੇ, ਪੈਸੇ ਵੱਧ ਕਰੋ। ਕਿੰਨੇ ਕੱਢਣ ਲੱਗਾ? ਇਕਵੰਜਾ ਹਜ਼ਾਰ ਇਕਵੰਜਾ ਹਜ਼ਾਰ ਆਵੇ। ਕਰ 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 ਕਰ, ਇਹਨੇ ਮੈਂ ਚੱਕ ਲੈਣਾ। ਬਸ ਚੱਲੀਏ ਹੁਣ, ਸ਼ਗਨ ਪਾਈਏ ਹੁਣ। ਛੱਡ ਦੋ ਬਈ, ਛੱਡ ਦੋ ਯਾਰ, ਛੱਡ ਦੋ ਯਾਰ, ਛੱਡ ਦੋ ਹੁਣ। ਮੁੰਡਾ ਡਿੱਕੀ ਜਾਂਦਾ ਉੱਥੇ ਸ਼ਗਨ ਤੇ ਪਾਉਣਾ ਯਾਰ, ਤੁਸੀਂ ਵੇਲੇ ਫੋਟੋ ਨਹੀਂ ਛੱਡਦੇ।
ਮਾਰ ਗਈ ਝੂਠ ਮੈਂ। ਸੱਤ ਮਿੰਟ ਜੇ ਤੁਹਾਨੂੰ ਪੌਣੇ ਗਿਆਰਾਂ ਦੀ ਮੈਂ ਪੌਣੇ ਬਾਰਾਂ ਕਹਿੰਦੀ ਨਾ ਤਾਂ ਫੇਰ ਤੁਸੀਂ ਨਿਕਲਣਾ ਵਾ।
ਹਾਂ ਸਾਰੇ ਚੱਲਣਗੇ। ਵਲੌਗ ਚੱਲ ਪਿਆ, ਵਲੌਗ ਹੀ ਚਲਾ ਰਹਾ ਵਲੌਗ।
ਆਇਓ ਆਇਓ ਆਇਓ।
ਨਾ ਨਾ, ਇੱਕ ਇੱਕ ਆਈ ਸਾਡੇ ਤੁਹਾਡੇ ਕਹਿਣ ਤੇ ਬਈ ਆਪ ਦਾ ਚਮਚਾ।
ਤੂੰ ਸਾਡੇ ਕਹਿਣ ਤੇ, ਧੂਆਂ ਮਾਰਦੀਆਂ ਨਾਸਾਂ।
ਉਹ ਇਧਰੋਂ ਫੜਾ ਕੇ ਇੱਧਰ ਤੁਰੀ ਚੱਲ। ਆਹੋ।
ਇਧਰੋਂ ਫੜੀ ਚੱਲ ਗਾਉਂ, ਤੂੰ ਫੜੀ ਚੱਲ। ਚਲੋ ਚਲੋ ਚਲੋ, ਰਹਿਣ ਆ ਜਾਵੇ ਆ। ਬੱਲੇ ਪਰਾਉਣੇ ਆ, ਬੱਲੇ ਪਰਾਉਣੇ ਆ। ਆ ਕੀਤਾ ਕਿ ਚਿੱਤ ਖੁਸ਼।
ਭਾਜੀ, ਇੱਕ ਬੰਦਾ ਇੱਧਰ ਇੱਧਰ।
ਉਹ ਬਾਹਰ ਦੂਰੀ ਯਾਰ ਨਾ, ਦੂਰੀ ਯਾਰ।
ਤੇ ਆਇਆ ਸੀ।
ਕੀ ਹੋਇਆ ਏ?
ਮੈਂ ਤੈਨੂੰ ਮੰਨ ਮੈਂ ਇਹਨਾਂ
ਕੀ ਹੋਇਆ ਏ?
ਗੁੱਗੂ ਆ ਚਾਦਰ ਭੈਣ ਦਾ ਮੂੰਹ
ਲੱਗਦਾ ਵਾ। ਉਹ ਜਾ ਕੇ ਘੜੀ ਦਾ ਚਾਰਜਰ
ਭਰਾਵਾ।
ਉਹ ਉੱਤੇ ਰੱਖ ਕੇ ਅਗਵਾ ਜੂਗਾ।
ਕੰਮ ਤੇ ਗਏ ਨਾ ਤੇਰਾ ਸਾਥੀ ਕੋਲ।
ਕੀ ਹੋਇਆ?
ਬਿਸਤਰਾ ਡਾ ਬਿਸਤਰਾ।
ਓਏ ਐਵੇਂ ਮਾਰੀ ਜਾਂਦਾ ਗੱਗੂ, ਕਿਹੜੇ ਮੈਂ ਅੱਗੇ
ਲਾ ਕੇ ਲਾ ਕੇ ਭਗਾ।
ਹੈ?
ਲਾਇਆ ਅੱਗੇ ਮੈਂ ਵਾਧੂ।
ਇਹ ਇਹਦਾ ਵਲੌਗ ਪੱਕਾ ਪਾਓ ਵੀ ਨਵੀਂ ਖੋਜ ਕੀਤੀ ਆ ਡਾਕਟਰ ਨੇ।
ਕਦੋਂ ਲਾਇਆ ਤੂੰ? ਕਦੋਂ ਲਾਇਆ ਅੱਗੇ?
ਓਏ ਇਹਨੇ ਉਹ ਲਾਇਆ ਯਾਰ, ਉਹ ਵੱਡਾ ਨੀ, ਉਹ ਤੂੰ ਦੂਜਾ ਹੁੰਦਾ ਇਹਦਾ ਲਾ। ਉਹ ਹੁੰਦਾ ਵਾ ਉਹ।